ਸੋ 3-4 ਦਿਨਾਂ ਤੋਂ ਬਿਜਲੀ ਪਾਣੀ ਦੀ ਸਮੱਸਿਆ ਦੇ ਨਾਲ ਜੂਝ ਰਹੇ ਖਰੜ ਦੇ ਇਹ ਨਿਵਾਸੀਆਂ ਦੇ ਵੱਲੋਂ ਅੱਜ ਅੱਕ ਕੇ ਇਕੱਠੇ ਹੋ ਕੇ ਰੌਲਾ ਪਾਇਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਜੀਤ ਐਨਕਲੇਵ ਰੰਧਾਵਾ ਰੋਡ ਖਰੜ ਦੀਆਂ, ਜਿੱਥੇ ਲੋਕ ਇਕੱਠੇ ਹੋਏ ਨੇ ਔਰ ਇਹ ਕਹਿ ਰਹੇ ਨੇ ਕਿ ਸਾਨੂੰ 4 ਦਿਨਾਂ ਤੋਂ ਲਗਾਤਾਰ ਸਮੱਸਿਆ ਆ ਰਹੀ ਹੈ, ਪਰ ਸਾਡੀ ਇਸ ਸਮੱਸਿਆ ਦਾ ਕੋਈ ਹੱਲ ਨਹੀਂ ਹੋ ਰਿਹਾ। ਉਹ ਕਹਿ ਰਹੇ ਨੇ ਕਿ ਇਨਵਰਟਰ ਵੀ ਜਿਹੜੇ ਨੇ 12 ਘੰਟੇ ਚੱਲਦੇ ਨੇ ਔਰ ਉਸ ਤੋਂ ਇਲਾਵਾ ਸਾਡੇ ਛੋਟੇ ਛੋਟੇ ਬੱਚੇ ਨੇ, ਅਸੀਂ ਇੰਨੀ ਗਰਮੀ ਦੇ ਵਿੱਚ ਪਰੇਸ਼ਾਨ ਹੋ ਰਹੇ ਹਾਂ, ਤਾਂ ਸਾਡਾ ਹੱਲ ਜ਼ਰੂਰ ਕੀਤਾ ਜਾਵੇ। ਤੇ ਮਾਮਲਾ ਇੰਨਾ ਵੱਧ ਗਿਆ ਕਿ ਪੁਲਿਸ ਤੱਕ ਬੁਲਾਉਣੀ ਪੈ ਗਈ। ਤਾਂ ਉਸ ਤੋਂ ਬਾਅਦ ਬਿਜਲੀ ਵਿਭਾਗ ਦੇ ਕਰਮਚਾਰੀ ਆਏ ਤਾਂ ਉਹਨਾਂ ਦੇ ਵੱਲੋਂ ਭਰੋਸਾ ਦਿੱਤਾ ਗਿਆ ਕਿ ਜਲਦ ਤੋਂ ਜਲਦ ਤੁਹਾਡਾ ਇਹ ਕੰਮ ਕਰਾਇਆ ਜਾਊਗਾ। ਤਾਂ ਫਿਰ ਕਿਤੇ ਜਾ ਕੇ ਇਹ ਮਾਮਲਾ ਠੰਡਾ ਹੋਇਆ। ਤਾਂ ਪੂਰੀ ਇਹ ਵੀਡੀਓ ਦੇਖੋ ਕਿ ਕਿਸ ਤਰ੍ਹਾਂ ਲੋਕਾਂ ਨੇ ਇਕੱਠ ਕੀਤਾ ਹੋਇਆ, ਲੋਕ ਕੀ ਸ਼ਿਕਾਇਤਾਂ ਕਰ ਰਹੇ ਨੇ।
ਤਸਵੀਰਾਂ ਤੁਹਾਡੇ ਨਾਲ ਖਰੜ ਤੋਂ ਲਾਂਡਰਾ ਰੋਡ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਵੀ ਕਿੱਡਾ ਵੱਡਾ ਲੰਬਾ ਜਿਹੜਾ ਜਾਮ ਲੱਗਿਆ ਹੋਇਆ ਤੇ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਨੇ ਤੇ ਨਾਲ ਹੀ ਇੱਥੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਤੇ ਟ੍ਰੈਫਿਕ ਪੁਲਿਸ ਵੀ ਕੋਸ਼ਿਸ਼ ਕਰ ਰਹੀ ਹੈ ਜਿਹੜਾ ਕਿ ਰਸਤਾ ਖੁਲਾਇਆ ਜਾਵੇ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਲੋਕ ਜਿਹੜੇ ਇੱਥੇ ਪਹੁੰਚੇ। ਬੀਬੀ, ਕੀ ਮਸਲਾ ਕੀ ਹੈ?
ਸਾਡੇ ਹੀ ਨਹੀਂ ਹੈ, ਬੱਚੇ ਸਾਡੇ ਵਿਚਾਰੇ ਪਰੇਸ਼ਾਨ ਹੋ ਰਹੇ ਹੈ, ਬਜ਼ੁਰਗ ਸਾਡੇ ਪਰੇਸ਼ਾਨ ਹੋ ਰਹੇ ਹੈ ਤੇ ਸਾਡਾ ਕਸੂਰ ਕੀ ਹੈ?
ਕੀ ਗੱਲ ਕੀ ਹੈ?
ਲਾਈਟ ਨਹੀਂ ਔਰ ਪਾਣੀ ਨਹੀਂ ਹੈ।
78 घंटे हो गए सर, 78 घंटे।
ਕਿਹੜੇ ਏਰੀਏ 'ਚ?
ये अजीत की निकले गुरु कृपा नगर रंधावा रोड पे पूरा ही लाइट नहीं है और 78 घंटे हो गए पानी के बिना। पानी लाइट के बिना तो इंसान रह सकता है, पानी के बिना कैसे रहेगा?
ਕਿੰਨੇ ਦਿਨ ਹੋ ਗਏ?
4 ਦਿਨ ਹੋ ਗਏ, 4 ਦਿਨ।
ਕਿਹੜੀ ਕਲੋਨੀ?
ਅਜੀਤ ਇਨਕਲੇਵ ਰੰਧਾਵਾ ਰੋਡ ਤੇ ਨੀਅਰ ਜੋਤੀ ਸਰੂਪ ਕੰਨਿਆ ਆਸ਼ਰਮ ਨਗਰ। 4 ਦਿਨ ਹੋ ਗਏ ਬਾਈ ਜੀ, ਨਾ ਪਾਣੀ।
ਸਾਡੇ ਕੋਲ ਸਮਾਨ ਨਹੀਂ।
ਕਹਿੰਦੇ ਸਭ ਬਿਜਲੀ ਵਾਲੇ ਕਹਿੰਦੇ ਸਾਡੇ ਕੋਲ ਸਮਾਨ ਨਹੀਂ ਹੈ।
तैयार नहीं है।
ਠੀਕ ਹੈ, ਸਾਡੀ ਕੋਈ ਗੱਲ ਨਹੀਂ ਸੁਣਦਾ। ਅਸੀਂ ਤਾਂ ਸਾਨੂੰ ਸ਼ੌਂਕ ਹੈ ਸੜਕਾਂ ਧਰਨਾ ਲਾਉਣ ਦਾ। ਆ ਉਰੇ 47 ਡਿਗਰੀ ਟੈਂਪਰੇਚਰ ਤੇ ਅਸੀਂ ਨੰਗੇ ਆ ਐਪਰਨ 'ਚ ਫਿਰਦੇ ਆ, ਸਾਨੂੰ ਕੋਈ ਸ਼ੌਂਕ ਹੈ? ਉਲਟਾ ਸਾਨੂੰ ਪ੍ਰਸ਼ਾਸਨ ਧਮਕੀਆਂ ਦੇ ਰਿਹਾ ਪਰਚੇ ਦੀਆਂ। ਸਾਡਾ ਮਸਲਾ ਦਾ ਕੀ ਹੱਲ ਕਰਾਉਣਾ? ਅਸੀਂ ਬਾਈ ਜੀ 4 ਦਿਨ ਮਾਇਨੇ ਰੱਖਦੇ ਆ ਬਾਈ ਸਾਹਿਬ। ਮੇਰੀ 1.5 2 ਸਾਲ ਦੀ ਬੱਚੀ ਹੈ, ਮੇਰੀ 2 ਸਾਲ ਦੀ ਬੱਚੀ ਮਾਇਨੇ ਰੱਖਦੀ ਆ। ਨਾ ਬਿਜਲੀ, ਇਨਵੇਟਰ ਵੀ ਇੱਕ ਦਿਨ ਕੱਢਦਾ, ਉਹ ਵੀ 12 ਘੰਟੇ। ਕੋਈ ਹੱਲ ਨਹੀਂ ਸੁਣਦਾ ਸਾਡਾ, ਕੋਈ ਹੱਲ ਨਹੀਂ।
ਕਿਹੜਾ ਏਰੀਆ ਕਿਹੜਾ ਹੈ?
ਅਜੀਤ ਇਨਕਲੇਵ ਰੰਧਾਵਾ ਰੋਡ।
ਗੁਰੂ ਕਿਰਪਾ
ਖਰੜ।
ਹਾਂਜੀ।
ਤੇ ਤੁਸੀਂ ਅੱਜ ਜਾਮ ਕਿਉਂ ਲਾਇਆ ਫਿਰ?
ਅਸੀਂ ਫਿਰ ਆਪਣੀ ਮੰਗਾਂ ਸਾਡੀ ਕੋਈ ਸੁਣਦਾ ਨਹੀਂ।
ਤੁਸੀਂ ਬਿਜਲੀ ਬੋਰਡ ਜਾਏ?
ਜਾਏ।
ਉਹ ਕੀ ਕਹਿੰਦੇ?
3 ਦਿਨ ਹੋ ਗਏ ਜਾਂਦਿਆਂ ਨੂੰ, 3 ਦਿਨ।
ਕੀ ਕਹਿੰਦੇ ਆ?
ਸਾਡੇ ਕੋਲ ਅੱਜ ਸਵੇਰੇ ਗਏ, ਉੱਥੇ ਸਾਨੂੰ ਇੱਕ ਲਾਈਨਮੈਨ ਮਿਲਿਆ। ਕਹਿੰਦਾ ਇੱਕ ਮਿੰਟ, ਕਹਿੰਦਾ ਲਾਈਨਮੈਨ ਕਹਿੰਦਾ ਸਾਡੇ ਕੋਲ ਸਮਾਨ ਨਹੀਂ ਹੈ। ਮੈਂ ਕਿਹਾ ਫਿਰ ਤੁਸੀਂ ਮੇਰੀ ਗੱਲ ਸੁਣੋ, ਉਹ ਐਸਡੀਓ ਕਾਹਦਾ ਜਿਹਦੇ ਆਪਣਾ ਅੰਦਰ ਲਾਈਨ ਸੋਲਵ ਹੋ ਰਿਹਾ, ਸ਼ਹਿਰ ਦਾ ਕੀ ਮਸਲਾ ਸੁਲਝਾਊਗਾ ਉਹ? ਸ਼ਹਿਰ ਦਾ ਕੀ? ਜਦੋਂ ਕਹਿੰਦੇ ਸਾਡਾ ਅੰਦਰਲਾ ਗ੍ਰਿਡ ਖਰਾਬ ਹੋ ਗਿਆ, ਫਾਲਟ ਹੋ ਗਿਆ, 3 ਦਿਨ ਹੋ ਗਏ ਅੰਦਰਲਾ ਹੀ ਲੋਟ ਆ ਰਿਹਾ। 40 45 ਮਿੰਟ, 40 45 ਦਿਨ।
ਆਪਣੇ ਐਮਐਲਏ ਇੱਥੇ ਉਹਨਾਂ ਨੂੰ ਮਿਲੇ?
ਨਹੀਂ ਜੀ, ਅਸੀਂ ਕਿਸੇ ਨੂੰ ਨਹੀਂ ਮਿਲੇ। ਅਸੀਂ ਸਿਰਫ ਸਾਡਾ
ਕਿੰਨੀ ਵਾਰ ਬਿਜਲੀ ਬੋਰਡ 'ਤੇ ਗੱਲ ਕਰ ਲਈ ਅਸੀਂ। ਮੈਂ ਇਸ ਮਹੱਲੇ ਦਾ ਪ੍ਰਧਾਨ ਹੈਗਾ, ਠੀਕ ਹੈ ਜੀ, ਅਜੀਤ ਅਨਕਲੇਵ ਦਾ ਜੀ। ਨਾਮ ਮੇਰਾ ਅਜੀਤ ਸਿੰਘ ਹੈ ਜੀ। ਅਸੀਂ ਬੜੇ 3 ਦਿਨ ਤੋਂ ਪਰੇਸ਼ਾਨੀ ਕੱਟ ਰਹੇ ਹਾਂ, ਸਾਡਾ ਕੋਈ ਹੀਲਾ ਨਹੀਂ ਹੋ ਰਿਹਾ।
ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਿਹੜੀਆਂ ਲਾਂਡਰਾ ਰੋਡ ਦੀਆਂ ਨੇ, ਜਿੱਥੇ ਕਿ ਮਹੱਲੇ ਵਾਲਿਆਂ ਵੱਲੋਂ ਜਿਹੜਾ ਜਾਮ ਲਾ ਦਿੱਤਾ ਗਿਆ ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਕਹਿੰਦੇ ਵੀ 4 ਦਿਨ ਹੋ ਗਏ ਲਾਈਟ ਹੈ ਨਹੀਂ, ਪਾਣੀ ਹੈ ਨਹੀਂ।
4 ਦਿਨ ਹੋ ਗਏ, 2-2 ਮਹੀਨੇ ਕੇ ਬੱਚੇ ਸਾਡੇ ਘਰ ਵੀ ਹੈ। ਐਸਡੀਐਮ ਬੋਲਦਾ ਜਿੱਥੇ ਮਰਜ਼ੀ ਜਾਓ, ਐਸਡੀਐਮ ਬੋਲਦਾ, ਐਕਸ਼ਨ ਬੋਲਦਾ ਜਿੱਥੇ ਮਰਜ਼ੀ ਜਾਓ।
ਪਾਣੀ ਨਹੀਂ ਪੀਣ ਨੂੰ, ਬੱਚੇ ਨੂੰ
ਹਾਂਜੀ, 10 ਵਜੇ ਦੇ ਉੱਥੇ ਆ।
ਸਾਰੇ ਕਿਤੇ ਲਾਈਟ ਆ ਰਹੀ, ਸਿਰਫ ਅਜੀਤ ਇਨਕਲੇਵ ਔਰ ਉਹ ਲਾਈਨ ਦੇ ਵਿੱਚ ਨਹੀਂ ਆ ਰਹੀ।
ਜਾ ਰਹੇ ਆਪਾਂ ਜੇਈ ਸਾਹਿਬ ਨੂੰ ਵੀ ਮਿਲੇ, ਐਸਡੀਓ ਸਾਹਿਬ ਨੂੰ ਵੀ ਮਿਲੇ, ਐਕਸੀਅਨ ਸਾਹਿਬ ਨੂੰ ਵੀ ਮਿਲੇ, ਐਮਡੀ ਸਾਹਿਬ ਨੂੰ ਵੀ ਮਿਲੇ, ਪੀਐਸਪੀਸੀਐਲ ਉਹਨਾਂ ਨੂੰ ਮੇਲ ਪਾਈ ਹੋਈ, ਅਫੀਸ਼ੀਅਲ ਅਖਬਾਰ 'ਚ ਵੀ ਕਢਵਾਇਆ ਹੋਇਆ ਉਹਨਾਂ ਨੂੰ। ਅਫੀਸ਼ੀਅਲ ਮੇਲ ਮੇਰੇ ਕੋਲ ਪਈ ਹੋਈ ਹੈ ਕਿ ਸਾਨੂੰ ਇੰਨੀ ਪ੍ਰੋਬਲਮ ਹੈ, ਸਾਡੇ ਵੋਲਟੇਜ ਵੀ 145 ਵੋਲਟ ਚੱਲ ਜਾਂਦੀ ਹੈ 220 ਦੇ ਅਗੇਂਸਟ। ਇਹ ਸਾਰੀ ਕਮਿਊਨੀਕੇਸ਼ਨ ਉਹਨਾਂ ਕੋਲ ਹੈਗੀ ਹੈ, ਪਰ ਇਹ ਟਸ ਤੋਂ ਮਸ ਨਹੀਂ ਹੋ ਰਹੇ। ਇਹ ਆਮ ਆਦਮੀ ਦੇ ਨਾਮ ਤੇ ਬਣੀ ਹੋਈ ਖਾਸ ਆਦਮੀ ਸਰਕਾਰ, ਇਹ ਖਾਸ ਆਦਮੀ ਸਰਕਾਰ ਕੁਝ ਨਹੀਂ ਕਰ ਰਹੀ।
ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਦੇਖੋ ਜਾਮ ਕਿੰਨਾ ਲੱਗ ਚੁੱਕਿਆ ਹੈ ਵੀ ਜਿਹੜਾ ਲੋਕ ਬਿਜਲੀ ਪਾਣੀ ਕਹਿੰਦੇ 4 ਦਿਨ ਤੋਂ ਨਹੀਂ ਆ ਰਿਹਾ, ਜਿਸ ਕਰਕੇ ਕਿ ਜਾਮ ਲਾ ਦਿੱਤਾ ਗਿਆ ਤੇ ਤਸਵੀਰਾਂ ਦੇਖ ਰਹੇ ਹੋ। ਫਿਰ ਤੁਹਾਡਾ ਹੁਣ ਵੀ ਹੱਲ ਨਹੀਂ ਹੁੰਦਾ ਤਾਂ ਕੀ ਕੀਤਾ ਜਾਏਗਾ?
ਜੇ ਸਾਡਾ ਹੁਣ ਵੀ ਹੱਲ, ਸਾਨੂੰ ਪ੍ਰਸ਼ਾਸਨ ਨੇ ਸਿਰਫ 10 ਮਿੰਟ ਦਾ ਸਮਾਂ ਦਿਆ, 10 ਤੋਂ ਅਸੀਂ 11 ਨਹੀਂ ਹੋਣ ਦੇਣੇ। 11ਵੇਂ ਮਿੰਟ ਬਾਅਦ ਅਸੀਂ ਦੁਬਾਰਾ ਫੇਰ ਰੋਡ ਜਾਮ ਕਰਨਾ।
ਲੋਕ ਵੀ ਤਾਂ ਗਰਮੀ 'ਚ ਪਰੇਸ਼ਾਨ ਹੋ ਰਹੇ, ਲੱਗਦਾ ਨਹੀਂ?
ਅਸੀਂ ਨਹੀਂ ਹੋ ਰਹੇ ਜਨਾਬ, ਅਸੀਂ ਵੀ ਤਾਂ ਹੋ ਰਹੇ ਹਾਂ, 3 ਦਿਨ ਤੋਂ ਅਸੀਂ ਪਰੇਸ਼ਾਨ ਹੋ ਰਹੇ ਹਾਂ। ਨਹੀਂ, ਸਾਨੂੰ ਸ਼ੌਂਕ ਹੈ 47 ਡਿਗਰੀ ਟੈਂਪਰੇਚਰ ਤੇ ਅਸੀਂ ਬੈਠੇ ਹਾਂ ਪੁੰਜੇ ਬੈਠਾਂਗੇ ਪੁੰਜੇ, ਸਾਨੂੰ ਕੋਈ ਸ਼ੌਂਕ ਨਹੀਂ। ਸਾਡਾ ਮਸਲਾ ਹੱਲ ਹੋ ਜਾਵੇ, ਸਾਡਾ ਪੱਕਾ ਹੱਲ ਕੀਤਾ ਜਾਵੇ। ਸਾਨੂੰ ਕੋਈ ਕਿਸੇ ਨਾਲ ਕੋਈ ਸਾਡੀ ਮਨਸ਼ਾ ਨਹੀਂ, ਬੈਡ ਇੰਟੈਂਸ਼ਨ।
ਨਹੀਂ, ਕਹਿੰਦੇ ਕੀ ਬਿਜਲੀ ਡਿਪਾਰਟਮੈਂਟ ਵਾਲੇ ਵੀ ਬੰਦ ਕਿਉਂ?
ਬਿਜਲੀ ਡਿਪਾਰਟਮੈਂਟ ਵਾਲੇ ਐ ਕਹਿੰਦੇ ਆ, ਅਸੀਂ ਸਵੇਰੇ ਗਏ ਉਹਨਾਂ ਕੋਲ, ਉਹਨਾਂ ਦਾ ਇੱਕ ਲਾਈਨਮੈਨ ਕਹਿੰਦਾ ਵੀ ਸਾਡੇ ਕੋਲ ਸਮਾਨ ਨਹੀਂ ਹੈ। ਅਸੀਂ ਦੁਬਾਰਾ ਐਸਡੀਓ ਸਾਹਿਬ ਦਾ ਪੱਖ ਸੁਣਿਆ, ਐਸਡੀਓ ਸਾਹਿਬ ਕਹਿੰਦੇ ਸਾਰਾ ਸਮਾਨ ਹੈ। ਹੁਣ ਜਦ ਇਹਨਾਂ ਦੀ ਮਹਿਕਮੇ ਲਾਈਨਮੈਨ ਸ਼ਮਸ਼ੇਰ, ਮੈਨੂੰ ਲਾਈਨਮੈਨ ਸ਼ਾਇਦ ਸ਼ਮਸ਼ੇਰ ਸੀਗਾ, ਠੀਕ ਹੈ।
ਕੌਣ ਹੈ ਲਾਈਨਮੈਨ ਜਿਹੜਾ ਕਹਿੰਦਾ?
ਗੱਲ ਇਹ ਹੈ ਵੀ ਹੁਣ ਇਹ ਮਹਿਕਮੇ ਦਾ ਆਪਸ 'ਚ ਨਹੀਂ ਕੋਈ ਹਿਸਾਬ ਕਿਤਾਬ ਬਣ ਰਿਹਾ। ਹੁਣ ਸਾਨੂੰ ਆਏ ਆ, ਸਾਡੀ ਜੇ ਲਾਈਟ ਆਂਦੀ ਵੀ ਹੈ, ਹੁਣ ਮੈਂ ਕਹਿੰਦਾ ਲਾਈਟ ਆਈ, ਚੈੱਕ ਕਰ ਲਓ।
ਕਿਹੜੀ ਕਿਹੜੀ ਕਲੋਨੀ ਦੀ ਹੈ?
ਅਜੀਤ ਇਨਕਲੇਵ, ਰੰਧਾਵਾ ਰੋਡ।
ਇੱਕੋ ਰੋਡ, ਇੱਕੋ ਕਲੋਨੀ ਦੀ ਹੈ?